ਨਾਨਕ ਭਗਤਾਂ ਸਦਾ ਵਿਗਾਸ, ਜੋ ਭਗਤ ਹੈ ਸਦੀਵੀ ਖੇੜੇ 'ਚ ਹੈ। ਕਾਰਨ ਕੀ ਹੈ? ਸੁਣੀਐ ਦੁੱਖ ਪਾਪ ਕਾ ਨਾਸ। ਉਹਦੇ ਦੁੱਖ ਨਾਸ ਹੋ ਗਏ, ਉਹਦੇ ਪਾਪ ਨਾਸ ਹੋ ਗਏ। ਦੁੱਖਾਂ ਦਾ ਬੀਜ ਸੀ ਪਾਪ। ਪਾਪ ਦੀ ਵਜ਼ਾਹਤ ਦਾਸ ਨੇ ਕੱਲ੍ਹ ਕੀਤੀ। ਮੇਰੇ ਜਿਸ ਕਰਮ ਤੋਂ ਕਿਸੇ ਨੂੰ ਵੀ ਚੋਟ ਪਹੁੰਚੇ, ਬਸ ਉਹੀ ਪਾਪ ਹੈ। ਔਰ ਪੁਚਾਈ ਗਈ ਚੋਟ ਪਲਟ ਕੇ ਵਾਪਸ ਆਉਂਦੀ ਹੈ, ਦਿੱਤਾ ਹੋਇਆ ਦੁੱਖ ਪਲਟ ਕੇ ਵਾਪਸ ਆਉਂਦਾ ਹੈ। ਰੱਬੀ ਨਿਜ਼ਾਮ, ਈਸ਼ਵਰੀ ਨਿਯਮ। ਕਿਸੇ ਨੂੰ ਮਨੁੱਖ ਦੁੱਖ ਦੇ ਚੁੱਕਿਆ ਹੈ ਤਾਂ ਇਤਨੀ ਗੱਲ ਸਪਸ਼ਟ ਹੈ, ਦੁੱਖ ਭੋਗਣ ਲਈ ਤਿਆਰ ਵੀ ਹੋ ਜਾਏ। ਈਰਾਨੀ ਸੂਫੀ ਸੰਤ ਕਹਿ ਰਿਹਾ ਹੈ, ਯਾਰ ਰਾ ਖੁਦ ਕਰਦਾ ਰਾ ਇਲਾਜ ਨੇਸਤ। ਜੋ ਤੂੰ ਕਰ ਚੁੱਕਿਆ ਹੈ ਉਹਦਾ ਇਲਾਜ ਮੇਰੇ ਕੋਲ ਨਹੀਂ ਹੈ। ਇੱਕੋ ਹੀ ਇਲਾਜ ਹੈ, ਭੋਗਣ ਲਈ ਤਿਆਰ ਹੋ ਜਾ। ਯਾਰ ਰਾ ਖੁਦ ਕਰਦਾ ਰਾ ਇਲਾਜ ਨੇਸਤ, ਕਰਦਨੀ ਖੁਆਇਸ਼ ਉਹ ਆਮਦਨੀ ਪੇਸ਼। ਜੋ ਤੂੰ ਕਰ ਚੁੱਕਿਆ ਹੈ ਤੇਰੇ ਸਾਹਮਣੇ ਆਵੇਗਾ। ਦੁੱਖ ਦੇ ਚੁੱਕੇ ਹੈ, ਤੇਰੀ ਝੋਲੀ 'ਚ ਦੁੱਖ ਵਾਪਸ ਆਏਗਾ। ਕਿਸੇ ਦੀ ਪੱਗ ਲਾਈ ਏ ਤੂੰ, ਤੇਰੇ ਸਿਰ ਤੇ ਸਲਾਮਤ ਨਹੀਂ ਰਹਿਣੀ। ਕਿਸੇ ਦੇ ਰਸਤੇ ਦਾ ਰੋੜਾ ਬਣਿਆ, ਤੇਰੇ ਰਸਤੇ 'ਚ ਵੀ ਕੰਡੇ ਹੀ ਕੰਡੇ। ਰੱਬੀ ਨਿਯਮ, ਈਸ਼ਵਰੀ ਨਿਯਮ। ਉਸ ਭਗਤ ਦੇ ਅੰਦਰ ਇਤਨਾ ਵਿਗਾਸ ਕਿਉਂ ਹੈ, ਖੇੜਾ ਕਿਉਂ ਹੈ, ਸਦੀਵੀ ਖੁਸ਼ੀ ਕਿਉਂ ਹੈ? ਉਹਦੇ ਪਾਪ ਮਿਟ ਗਏ ਤੇ ਪਾਪ ਦੇ ਮਿਟਦਿਆਂ ਦੁੱਖ ਮਿਟ ਗਏ, ਪਾਪ ਦੀ ਛਾਪ ਮਿਟ ਗਈ। ਹਰ ਇੱਕ ਦਾ ਭਲਾ ਮੰਗਦਾ ਹੈ, ਬੁਰਾ ਨਹੀਂ ਮੰਗਦਾ। ਯਤਨ ਕਰਕੇ ਭਲਾ ਕਰਦਾ ਹੈ, ਬੁਰਾ ਕਰਦਾ ਨਹੀਂ। ਨਾ ਬੁਰਾ ਸੋਚਦਾ ਹੈ, ਨਾ ਬੁਰਾ ਕਰਦਾ ਹੈ। ਮਿਟ ਗਈ ਇਹ ਧਾਰਨਾ ਅੰਦਰੋਂ। ਮਨ ਦੇ ਚੋਂ ਸਾਰੀ ਬੁਰਾਈ ਨਿਕਲ ਗਈ, ਤਨ ਦੇ ਚੋਂ ਸਾਰੀ ਬੁਰੀ ਕ੍ਰਿਤ ਨਿਕਲ ਗਈ। ਐਸਾ ਕਿਉਂ? ਸੁਣੀਐ, ਸੁਣੀਐ ਦੁੱਖ ਪਾਪ ਕਾ, ਸੁਣਨ ਕਰਕੇ, ਪਰਮਾਤਮਾ ਦਾ ਨਾਮ ਸੁਣਨ ਕਰਕੇ।
ਤਰਕ ਖੜੀ ਹੋਵੇਗੀ, ਬੜਾ ਕੀਰਤਨ ਸੁਣਿਆ, ਬੜੀ ਕਥਾ ਸੁਣੀ ਹੈ, ਬੜੀ ਬਾਣੀ ਸੁਣੀ ਹੈ, ਨਾ ਪਾਪ ਮਿਟਿਆ। ਪਾਪ ਨਹੀਂ ਮਿਟਿਆ, ਕਿਉਂਕਿ ਦੁਖੀ ਹਾਂ ਤਾਂ ਦੁੱਖ ਪੈਦਾ ਹੋ ਰਿਹਾ ਪਾਪ ਤੋਂ। ਦੁੱਖ ਦਾ ਬੀਜ ਪਾਪ ਹੈ ਔਰ ਦੁੱਖ ਫਲ ਹੈ, ਸੁੱਖ ਫਲ ਹੈ। ਅਗਰ ਦੁੱਖ ਸੁੱਖ ਫਲ ਹੈ ਤਾਂ ਫਿਰ ਜ਼ਰੂਰ ਇਸ ਦਾ ਕੋਈ ਬੀਜ ਹੈ। ਬਿਨਾਂ ਬੀਜ ਤੋਂ ਫਲ ਕਿੱਥੇ? ਦੁੱਖ ਸੁੱਖ ਫਲ ਹੈ, ਕਰਮ ਬੀਜ ਹੈ। ਇੱਕ ਬੀਜ ਮਨੁੱਖ ਜ਼ਮੀਨ ਦੇ ਚ ਬੋਂਦਾ ਹੈ, ਧਰਤੀ ਦੇ ਚ ਬੋਂਦਾ ਹੈ। ਧਰਤੀ ਦਾ ਬੋਇਆ ਹੋਇਆ ਬੀਜ ਐਸਾ ਵੀ ਹੋ ਸਕਦਾ ਹੈ, ਮੈਂ ਮੈਂ ਬੀਜਿਆ, ਖਾ ਕੋਈ ਹੋਰ ਰਿਹਾ, ਦਰਖਤ ਮੈਂ ਲਾਇਆ, ਛਾਂ ਤਲੇ ਕੋਈ ਹੋਰ ਬੈਠਾ ਹੈ, ਉਹਦੇ ਫਲ ਕੋਈ ਹੋਰ ਖਾ ਰਿਹਾ ਹੈ। ਪਰ ਜੀਵਨ ਦੀ ਧਰਤੀ ਦੇ ਜੋ ਮਨੁੱਖ ਕਰਮ ਦਾ ਬੀਜ ਬੋਂਦਾ ਹੈ, ਉਹ ਆਪ ਹੀ ਖਾਣਾ ਪੈਂਦਾ ਹੈ। ਆਪ ਬੀਜ ਆਪੇ ਹੀ ਖਾ, ਉਹ ਦੂਜਾ ਨਹੀਂ ਖਾ ਸਕਦਾ। ਮੈਂ ਬੀਜਿਆ, ਮੇਰਾ ਪੁੱਤਰ ਉਹ ਨਹੀਂ ਖਾ ਸਕਦਾ। ਮੈਂ ਬੀਜਿਆ, ਮੇਰਾ ਪਿਤਾ ਉਹ ਨਹੀਂ ਖਾ ਸਕਦਾ। ਇਹੀ ਕਾਰਨ ਹੈ ਸਾਰੀ ਦੁਨੀਆ ਦੇ ਵਿੱਚ ਧਨ ਵੱਧਦਾ ਜਾ ਰਿਹਾ ਹੈ, ਧਰਮ ਘਟਦਾ ਜਾ ਰਿਹਾ ਹੈ। ਪਿਓ ਦਾ ਧਨ ਪੁੱਤਰ ਦਾ ਧਨ ਹੋ ਸਕਦਾ ਹੈ, ਪਰ ਪਿਓ ਦਾ ਧਰਮ ਪੁੱਤਰ ਦਾ ਧਰਮ ਨਹੀਂ ਹੋ ਸਕਦਾ। ਪਤੀ ਦਾ ਧਨ ਪਤਨੀ ਦਾ ਹੋ ਸਕਦਾ ਹੈ, ਪਰ ਪਤੀ ਦਾ ਜਪਿਆ ਹੋਇਆ ਨਾਮ ਤੇ ਨਾਮ ਦਾ ਰਸ ਪਤਨੀ ਦਾ ਨਹੀਂ ਹੋ ਸਕਦਾ। ਇਸ ਸੰਬੰਧ ਵਿੱਚ ਮੈਂ ਕਈ ਦਫਾ ਆਪ ਨਾਲ ਜ਼ਿਕਰ ਕੀਤਾ, ਇਤਿਹਾਸਕ ਤੱਥ ਤੁਹਾਡੇ ਸਾਹਮਣੇ ਰੱਖਦੇ ਹਾਂ। ਧੰਨ ਗੁਰੂ ਰਾਮਦਾਸ ਜੀ ਮਹਾਰਾਜ ਵਕਤ ਦੇ ਅਵਤਾਰੀ ਪੁਰਸ਼ ਨੇ, ਗੁਰੂ ਨਾਨਕ ਦੀ ਗੱਦੀ ਦੇ ਵਾਰਸ। ਉਹਨਾਂ ਦਾ ਵੱਡਾ ਸਾਹਿਬਜ਼ਾਦਾ ਪ੍ਰਿਥੀ ਚੰਦ ਸਾਰੀ ਜ਼ਿੰਦਗੀ ਗੁਰੂ ਰਾਮਦਾਸ ਜੀ ਨਾਲ ਝਗੜਦਾ ਰਿਹਾ। ਫਿਰ ਬਾਅਦ ਵਿੱਚ ਆਪਣੇ ਛੋਟੇ ਭਰਾਤਾ ਗੁਰੂ ਅਰਜਨ ਦੇਵ ਜੀ ਨਾਲ ਝਗੜਦਾ ਰਿਹਾ। ਭਾਈ ਗੁਰਦਾਸ ਜੀ ਨੂੰ ਮੀਣਾ ਆਖਣਾ ਪਿਆ, ਮੀਣਾ ਹੋਇਆ ਪ੍ਰਿਥੀਆ ਕਰ ਕਰ ਟੇਡਕ ਬਰਲ ਚਲਾਇਆ। ਔਰ ਜਦ ਬਾਰ-ਬਾਰ ਝਗੜਾ ਕਰਦਾ ਸੀ ਗੁਰੂ ਰਾਮਦਾਸ ਜੀ ਮਹਾਰਾਜ ਨਾਲ, ਸਤਿਗੁਰੂ ਸਮਝਾਉਂਦੇ ਸਨ, ਨਹੀਂ ਸਮਝਿਆ। ਗੁਰੂ ਰਾਮਦਾਸ ਜੀ ਦਾ ਇੱਕ ਸ਼ਬਦ ਵੀ ਹੈ, ਕਾਹੇ ਪੂਤ ਝਗਰਤ ਹੋ ਸੰਗ ਬਾਪ, ਜਿਨ ਕੇ ਜਨੇ ਬਡੀਰੇ ਤੁਮ ਹੋ, ਤਿਨ ਸਿਉ ਝਗਰਤ ਪਾਪ। ਗੁਰੂ ਰਾਮਦਾਸ ਜੀ, ਇਹ ਤੇ ਪਾਪ ਹੈ, ਤੂੰ ਕਰਦਾ।
ਇੱਕ ਵਕਤ ਦਾ ਅਵਤਾਰੀ ਪੁਰਸ਼ ਔਰ ਇੱਕ ਉਸੇ ਹੀ ਅਵਤਾਰ ਨਾਲ ਆਪਣੇ ਪਿਤਾ ਨਾਲ ਹੀ ਝਗੜਦਾ ਹੈ। ਪਿਤਾ ਦੀ ਦੌਲਤ, ਧਰਮ ਦੀ ਦੌਲਤ ਵਸੀਅਤ ਵਿੱਚ ਪੁੱਤਰ ਨੂੰ ਨਹੀਂ ਦਿੱਤੀ ਜਾ ਸਕਦੀ। ਅਗਰ ਐਸਾ ਹੁੰਦਾ ਤੇ ਗੁਰਗੱਦੀ ਤੇ ਗੁਰੂ ਨਾਨਕ ਸ੍ਰੀ ਚੰਦ ਨੂੰ ਬਿਠਾਉਂਦੇ, ਲਖਮੀ ਦਾਸ ਨੂੰ ਬਿਠਾਉਂਦੇ, ਲਹਿਣੇ ਨੂੰ ਬਿਠਾਉਣ ਦੀ ਲੋੜ ਹੀ ਨਹੀਂ ਸੀ। ਆਪਣੀ ਸੰਤਾਨ ਮੌਜੂਦ ਸੀ ਤੇ ਲਹਿਣੇ ਨੂੰ ਚੁਣਨ ਦੀ ਕੀ ਲੋੜ ਸੀ? ਗੁਰੂ ਅਮਰਦਾਸ ਜੀ ਮਹਾਰਾਜ ਆਪਣੇ ਬੱਚਿਆਂ ਨੂੰ ਬਿਠਾ ਸਕਦੇ ਸਨ? ਨਹੀਂ। ਇਹ ਵੀ ਮੈਂ ਅਰਜ਼ ਕਰਦੇ ਹਾਂ। ਪ੍ਰਹਿਲਾਦ ਧਾਰਮਿਕ ਹੈ, ਰੱਬੀ ਰਸ ਨਾਲ ਭਿੱਜਿਆ ਹੋਇਆ ਉਸ ਦਾ ਹਿਰਦਾ, ਸਵਾਸ ਸਵਾਸ ਨਾਮ ਜਪਣ ਵਾਲਾ। ਔਰ ਗੁਰੂ ਗ੍ਰੰਥ ਸਾਹਿਬ ਤੋਂ ਪੁੱਛੋ ਨਾਮ ਕਿਵੇਂ ਜਪੀਏ, ਤੋ ਕਬੀਰ ਕਹਿੰਦੇ ਨੇ ਰਾਮ ਜਪੋ ਜੀ ਐਸੇ ਐਸੇ, ਧਰੁਵ ਪ੍ਰਹਿਲਾਦ ਜਪਿਓ ਹਰ ਜੈਸੇ। ਇਹ ਸੱਤਰ ਅੱਸੀ ਸਾਲ ਦੇ ਬੁੱਢੇ ਰੱਬ ਦਾ ਨਾਂ ਇੰਜ ਜਪ ਜਿਵੇਂ ਪੰਜ ਸਾਲ ਦੇ ਬੱਚੇ ਪ੍ਰਹਿਲਾਦ ਨੇ ਜਪਿਆ, ਧਰੁਵ ਨੇ ਜਪਿਆ। ਕਮਾਲ ਇਸ ਬੱਚੇ ਤੋਂ ਪ੍ਰੇਰਨਾ ਲਈ ਹੈ ਔਰ ਪੰਜ ਸਾਲ ਦੇ ਬੱਚੇ ਤੋਂ। ਕਬੀਰ ਕਹਿੰਦੇ ਨੇ ਇੰਜ ਜਪ ਜਿਵੇਂ ਧਰੁਵ ਨੇ ਜਪਿਆ, ਇਸ ਤਰ੍ਹਾਂ ਜਪ ਜਿਵੇਂ ਪ੍ਰਹਿਲਾਦ ਨੇ ਜਪਿਆ। ਪ੍ਰਹਿਲਾਦ ਦੀ ਬੜੀ ਕੋਸ਼ਿਸ਼, ਇਹ ਜੋ ਰੱਬੀ ਰਸ ਮੇਰੇ ਕੋਲ ਹੈ ਮੇਰੇ ਪਿਓ ਕੋਲ ਵੀ ਹੋਵੇ, ਤਾਂ ਪਿਓ ਕੋਲ ਨਹੀਂ ਸੀ। ਪਿਓ ਹਰਨਾਕਸ਼ ਦੁਸ਼ਟ, ਪੁੱਤਰ ਵਕਤ ਦਾ ਸੱਜਣ ਭਗਤ, ਪਿਤਾ ਦੁਸ਼ਟ ਲੇਕਿਨ ਪੁੱਤਰ ਭਗਤ ਹੈ। ਇਹ ਉਹ ਦੌਲਤ ਹੈ ਵੰਡੀ ਨਹੀਂ ਜਾ ਸਕਦੀ, ਪ੍ਰੇਰਨਾ ਦਿੱਤੀ ਜਾ ਸਕਦੀ। ਅਗਰ ਵੰਡੀ ਵੀ ਜਾ ਸਕਦੀ ਤਾਂ ਦੁਨੀਆ 'ਚ ਇੱਕੋ ਹੀ ਅਵਤਾਰ ਦੀ ਲੋੜ ਸੀ, ਇਤਨੇ ਅਵਤਾਰਾਂ ਦੀ ਲੋੜ ਨਹੀਂ ਸੀ। ਇਹ ਮੈਂ ਅਰਜ਼ ਕਰਦੇ ਹਾਂ, ਇੱਕੋ ਹੀ ਅਵਤਾਰ ਨੇ ਜਗਤ ਦੀ ਝੋਲੀ 'ਚ ਪਾ ਦੇਣਾ ਸੀ ਤੇ ਅੱਗੋਂ ਲੋਕੀ ਦੂਜਿਆਂ ਦੀ ਝੋਲੀ 'ਚ ਪਾ ਦਿੰਦੇ ਨਹੀਂ। ਇਸ ਵਾਸਤੇ ਇੱਕ ਆਲਮ ਕਹਿੰਦਾ ਹੈ, ਹਜ਼ਾਰੋਂ ਖਿਜਰ ਪੈਦਾ ਕਰ ਚੁੱਕੀ ਹੈ ਨਸਲ ਆਦਮ ਕੀ, ਇਹ ਸਭ ਤਸਲੀਮ ਲੇਕਿਨ ਆਦਮੀ ਅਬ ਤੱਕ ਭਟਕਤਾ ਹੈ। ਹਜ਼ਾਰਾਂ ਅਵਤਾਰ ਆ ਚੁੱਕੇ ਨੇ ਲੇਕਿਨ ਮਨੁੱਖ ਤੇ ਅੱਜ ਵੀ ਭਟਕ ਰਿਹਾ ਹੈ, ਬੰਦੇ ਦੇ ਪੱਲੇ ਤੇ ਅੱਜ ਵੀ ਧਰਮ ਕੋਈ ਨਹੀਂ। ਆਪ ਦੀ ਗਿਆਤ ਲਈ ਅਰਜ਼ ਕਰਾਂ, ਵਾਕਈ ਜਿਨ੍ਹਾਂ ਕੋਲ ਰੱਬੀ ਰਸ ਹੈ ਉਹ ਸੈਂਕੜਿਆਂ 'ਚ ਇੱਕ ਦੋ ਨਹੀਂ, ਹਜ਼ਾਰਾਂ 'ਚ ਇੱਕ ਦੋ ਨਹੀਂ, ਕਰੋੜਾਂ 'ਚ ਇੱਕ ਦੋ ਨੇ। ਕੋਟਨ ਮੇ ਨਾਨਕ ਕੋ ਨਾਰਾਇਣ ਜੈ ਜੀਤ, ਕੋਈ ਬਹੁਤ ਵੱਡੀ ਗਿਣਤੀ ਨਹੀਂ ਹੈ।
ਪ੍ਰਹਿਲਾਦ ਧਾਰਮਿਕ ਹੈ, ਲੇਕਿਨ ਰੱਬੀ ਰਸ ਆਪਣੇ ਪਿਓ ਨੂੰ ਨਹੀਂ ਦੇ ਸਕਿਆ। ਔਰ ਪ੍ਰਹਿਲਾਦ ਇਤਨਾ ਵੱਡਾ ਭਗਤ ਹੈ, ਚਾਰ ਚਾਰ ਦਿਨ ਪਿਓ ਨੇ ਭੁੱਖਾ ਰੱਖਿਆ, ਲੇਕਿਨ ਇਹ ਭੁੱਖ ਦੇ ਚ ਵੀ ਨਾਮ ਜਪਦਾ ਰਿਹਾ। ਲੋਕੀ ਭਰੇ ਪੇਟ ਨਾਲ ਵੀ ਨਹੀਂ ਜਪਦੇ। ਉਹ ਜੇਲ੍ਹ ਦੀ ਤੰਗ ਤਾਰੀਕ ਕੋਠੜੀ ਦੇ ਚ ਵੀ ਪ੍ਰਭੂ ਦੇ ਗੀਤ ਗਾਉਂਦਾ ਰਿਹਾ, ਲੋਕੀ ਆਪਣੇ ਮਹਿਲਾਂ ਦੇ ਚ ਵੀ ਨਹੀਂ ਗਾਉਂਦੇ। ਉਹ ਤਰ੍ਹਾਂ ਤਰ੍ਹਾਂ ਦੇ ਤਸਈਏ ਸਹਾਰਦਾ ਆਇਆ ਵੀ ਪ੍ਰਭੂ ਦਾ ਸ਼ੁਕਰਾਨਾ ਕਰਦਾ ਰਿਹਾ। ਤਰ੍ਹਾਂ ਤਰ੍ਹਾਂ ਦੀਆਂ ਸੌਗਾਤਾਂ ਪ੍ਰਾਪਤ ਕਰਕੇ ਵੀ ਲੋਕੀ ਸ਼ੁਕਰਾਨਾ ਨਹੀਂ ਕਰਦੇ। ਉਹ ਇਸ ਤਰ੍ਹਾਂ ਦਾ ਭਗਤ। ਉਮਰ ਕੀ ਹੈ? ਪੰਜ ਸਾਲ। ਤਦੀ ਤੇ ਕਬੀਰ ਕਹਿੰਦੇ, ਰਾਮ ਜਪੋ ਜੀ ਐਸੇ ਐਸੇ, ਧਰੁਵ ਪ੍ਰਹਿਲਾਦ ਜਪਿਓ ਹਰ ਜੈਸੇ। ਮੀਰਾ ਧਾਰਮਿਕ ਹੈ। ਮੀਰਾ ਦਾ ਪਤੀ ਚਿਤੌੜਗੜ੍ਹ ਦਾ ਰਾਣਾ ਧਾਰਮਿਕ ਨਹੀਂ ਹੈ। ਉਹਨੇ ਘਰੋਂ ਹੀ ਕੱਢ ਦਿੱਤਾ ਸੀ। ਜਿਨ੍ਹਾਂ ਨੇ ਇਤਿਹਾਸ ਨੂੰ ਪੜ੍ਹਿਆ, ਉਹਨਾਂ ਨੇ ਕਿਹਾ ਸੀ, ਮੈਨੂੰ ਪਤਨੀ ਚਾਹੀਦੀ ਹੈ, ਸੰਤਣੀ ਨਹੀਂ ਚਾਹੀਦੀ। ਇਹ ਤੇ ਮੇਰੀ ਸੰਤਣੀ ਮੇਰੇ ਪੱਲੇ ਬੰਨ੍ਹ ਦਿੱਤੀ। ਇਹ ਤੇ ਹਰ ਵਕਤ ਗੀਤ ਗਾਉਂਦੀ ਰਹਿੰਦੀ ਹੈ ਪ੍ਰਮਾਤਮਾ ਦੇ। ਇਹ ਤੇ ਪਤਾ ਨਹੀਂ ਕਿਹੜੇ ਲੋਕ ਦੀਆਂ ਗੱਲਾਂ ਕਰਦੀ ਰਹਿੰਦੀ। ਚਿਤੌੜਗੜ੍ਹ ਦੇ ਰਾਣੇ ਦਾ ਮੀਰਾਂ ਬਾਈ ਨਾਲ ਤਾਲਮੇਲ ਨਹੀਂ ਬੈਠਿਆ। ਔਰ ਮੀਰਾ ਹਰ ਵਕਤ ਪ੍ਰਾਰਥਨਾ ਕਰਦੀ ਸੀ, ਹੇ ਪ੍ਰਭੂ, ਇਤਨਾ ਰਸ ਤੂੰ ਮੇਰੀ ਝੋਲੀ 'ਚ ਪਾ ਦਿੱਤਾ ਹੈ, ਡੁੱਲ ਡੁੱਲ ਕੇ ਪੈਂਦਾ ਹੈ, ਥੋੜਾ ਜਿਹਾ ਮੇਰੇ ਪਤੀ ਨੂੰ ਵੀ ਦੇ ਦੇ। ਪ੍ਰਾਰਥਨਾ ਵੀ ਕਰਦੀ ਸੀ, ਪਰ ਨਹੀਂ, ਉਸ ਪਤੀ ਨੇ ਤੇ ਘਰੋਂ ਕੱਢ ਦਿੱਤਾ। ਪਹਿਲੇ ਮਾਰਨ ਦੀ ਕੋਸ਼ਿਸ਼ ਕੀਤੀ ਜਾਨ ਤੋਂ, ਜ਼ਹਿਰ ਦਾ ਪਿਆਲਾ ਦਿੱਤਾ, ਪੀ ਗਈ, ਨਹੀਂ ਮਰੀ। ਸੱਪ ਭੇਜਿਆ ਡੰਗ ਮਾਰਨ ਵਾਸਤੇ, ਉਹਨੇ ਡੰਗ ਨਹੀਂ ਮਾਰਿਆ, ਫਿਰ ਘਰੋਂ ਕੱਢ ਦਿੱਤੀ। ਰਾਜਸਥਾਨ ਦੇ ਜੰਗਲਾਂ ਦੇ ਵਿੱਚ ਭਟਕਦੀ ਰਹੀ, ਕਿਉਂਕਿ ਕੋਈ ਸ਼ਹਿਰ ਦੇ ਚ ਨਹੀਂ ਵੜਨ ਦਿੰਦਾ ਸੀ, ਮੰਦਰ ਦੇ ਵਿੱਚ ਦਾਖਲ ਨਹੀਂ ਹੋਣ ਦਿੰਦਾ ਸੀ। ਦਰਖਤਾਂ ਤਲੇ ਬੈਠ ਕੇ ਇੱਕ ਤਾਰਾ ਵਜਾ ਕੇ ਪ੍ਰਭੂ ਦੇ ਗੀਤ ਗਾਉਂਦੀ ਰਹੀ। ਜਿਨ੍ਹਾਂ ਜਿਨ੍ਹਾਂ ਦਰਖਤਾਂ ਦੇ ਥੱਲੇ ਇਸਨੇ ਗੀਤ ਗਾਏ, ਅੱਜ ਰਾਜਸਥਾਨ ਦੇ ਉਹਨਾਂ ਰਾਜੇ ਮਹਾਰਾਜਿਆਂ ਤੇ ਜਾਗੀਰਦਾਰਾਂ ਨੇ ਸੋਨੇ ਦੇ ਮੰਦਰ ਖੜੇ ਕੀਤੇ ਨੇ। ਸਾਰਾ ਮਾਰਬਲ ਲਾਇਆ, ਸੋਨੇ ਦੇ ਕਲਸ ਲਾਏ ਨੇ।